ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ?
ਵੀਰ ਜੀ, ਅਸੀਂ ਤਾਂ ਇਹ ਬੇਨਤੀ ਕਰਦੇ ਆ, ਇਹਨਾਂ ਦੇ ਅੱਗ ਲੱਗ ਗਈ, ਬਹੁਤ ਜ਼ਿਆਦਾ ਲੱਗ ਗਈ ਤੇ ਬੱਚੇ ਇਹਨਾਂ ਦੇ ਕੁਆਰੇ ਆ, ਤਿੰਨ ਬੇਟੀਆਂ, ਤਿੰਨੇ ਹੀ ਕੁਆਰੀਆਂ, ਬੱਚਾ ਵੀ ਛੋਟਾ ਹੈ, ਘਰ ਵਾਲਾ ਇਹਨਾਂ ਦਾ ਬਿਮਾਰ ਹੈ, ਇਹ ਇਹਨਾਂ ਦਾ ਆਪਰੇਸ਼ਨ ਹੋਇਆ ਹੋਇਆ ਹੈ। ਇਹਨਾਂ ਦੇ ਘਰ 'ਚ ਕੁਝ ਵੀ ਨਹੀਂ ਹੈਗਾ, ਸਭ ਕੁਝ ਅੱਗ ਲੱਗ ਚੁੱਕੀ ਹੈ, ਮਿੱਟੀ ਮਿੱਟੀ ਹੈ, ਦੇਖੋ ਫਰਸ਼ ਵੀ ਕਿਤੇ ਹੈ ਨਹੀਂ ਭੋਰਾ ਵੀ। ਤੇ ਵੱਧ ਤੋਂ ਵੱਧ ਅਸੀਂ ਤਾਂ ਕਹਿੰਦੇ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਕਹਿਣਾ ਚਾਹੁੰਦੇ ਅਸੀਂ ਵੀ ਇਹਨਾਂ ਦੀ ਜ਼ਿਆਦਾ ਮਦਦ ਕੀਤੀ ਜਾਵੇ। ਇਹਨਾਂ ਬੱਚਿਆਂ ਵੀ ਕੁਆਰੀਆਂ, ਹਲੇ ਕਿਸੇ ਦੀ ਹਲੇ ਸ਼ਾਦੀ ਨਹੀਂ ਹੋਈ। ਇਹ ਭੈਣ ਜੀ ਖੜੇ ਆ।
ਵਿਚਾਰੀ ਖਿੱਚਾ ਤੋਈ ਚ ਵੀ ਹੱਥ ਵੀ ਇਹਨੇ ਤਾਂ ਮੱਚ ਗਏ ਵੀ ਜਿਹੜਾ ਹੁਣ ਕੰਮ ਕਰਕੇ ਖਾ ਲੂਗੇ।
ਹੱਥ ਵੀ ਸੜ ਗਏ, ਬੱਚਿਆਂ ਦੇ ਵੀ ਸੜ ਗਏ ਕਿੰਨੇ।
ਜੋ ਵੀ ਸੁਸਾਇਟੀਆਂ ਜੋ ਆਪਣੇ ਸ਼ਹਿਰ 'ਚ ਜਾਂ ਪਿੰਡਾਂ 'ਚ ਹੈ ਆ, ਵੱਧ ਤੋਂ ਵੱਧ ਇਹਨਾਂ ਗਰੀਬ ਪਰਿਵਾਰ ਦੀ ਹੈਲਪ
ਹਾਂ, ਵੀ ਸਾਰੇ ਇਹਨਾਂ ਦੀ ਮਦਦ ਕਰਨਾ,
ਹਾਂ, ਜੋ ਵੀ ਸੰਸਥਾ
ਕਰਨ।
ਸ਼ਹਿਰ ਵਾਸੀ ਆਪਣੇ ਜੋ ਵੀ ਹੈ ਇਹਨਾਂ ਦੀ ਸਾਰੇ ਮਦਦ ਕਰੋ ਆ ਕੇ।
ਵਾਲੇ ਹੈਗੇ ਆ, ਸਾਰੇ ਹੈਗੇ ਆ ਵੀ ਸੇਵਾ ਇਹਨਾਂ ਦੀ ਮਦਦ ਕਰਨ ਵਿਚਾਰਿਆਂ ਦੀ, ਗਰੀਬ ਹੈਗੇ ਆ ਇਹ।
ਆਟਾ ਵੀ ਸੜ ਕੇ ਸੁਆਹ ਹੋ ਚੁੱਕਿਆ, ਜਮਾਂ ਆਟਾ ਵੀ ਖਾਣ ਨੂੰ ਇਹਨਾਂ ਦੇ ਘਰੇ ਨਹੀਂ ਹੈਗਾ।
ਇਹਨਾਂ ਕੋਲ ਇੱਕ ਕਮਰਾ, ਉਹ ਵੀ ਕੱਚਾ ਵਾ।
ਕੋਈ ਬਾਲਿਆਂ ਨੂੰ ਸੇਕ ਲੱਗਾ, ਹੁਣ ਬਹਿਣ ਸਹਿਣ ਨੂੰ ਵੀ ਔਖਾ
ਹਾਂਜੀ, ਉਹ ਵੀ ਬਸ ਸੜ ਗਿਆ
ਕੁਛ
ਹੀ।
ਸਾਰਾ, ਪਤਾ ਨਹੀਂ ਕਦੋਂ ਡਿੱਗ ਜਾਵੇ।
ਨਹੀਂ ਹੈਗਾ ਇਹਨਾਂ ਦੇ ਘਰੇ, ਕੁਛ ਵੀ ਨਹੀਂ ਹੈਗਾ, ਸਾਰੇ ਸੜ ਗਿਆ।
ਅਸੀਂ ਬਾਈ ਜੀ, ਅਸੀਂ ਭੱਜ ਭੱਜ ਆਏ ਸਾਰੇ, ਮਸਾਂ ਜਾ ਕੇ ਅੱਗ ਬੁਝਾਈ ਆ। ਤੇ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਕੋਈ ਸੁੱਝ ਬੁੱਝ ਹੀ ਨਹੀਂ ਸੀਗੀ।
ਹਾਂਜੀ ਵੀਰ ਜੀ, ਇਹਨਾਂ ਦੀ ਬਹੁਤ ਹੀ ਮਦਦ ਕਰਨੀ ਚਾਹੀਦੀ, ਸਾਡੇ ਤਾਂ ਹੱਥ ਜੋੜ ਕੇ ਬੇਨਤੀ ਇਹੀ ਹੈ ਸਾਰਿਆਂ ਨੂੰ।
ਆਹ ਨਿੱਕੇ ਨਿੱਕੇ ਧੀਆਂ ਵਿਚਾਰਿਆਂ ਦੇ।
ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਕੌਰ।
ਕੀ ਘਟਨਾ ਹੋਈ ਹੈ?
ਉੱਚੀ ਬੋਲ ਮਾੜਾ ਜਿਹਾ।
ਵੀਰੇ, ਸਾਨੂੰ ਤਾਂ ਪਤਾ ਹੀ ਨਹੀਂ, ਸੁੱਤੇ ਪਿਆਂ ਨੂੰ ਤਾਰ ਸਪਾਰਕ ਹੋ ਗਈ ਤੇ ਲੈ ਉਹ ਅੱਗ ਲੱਗ ਗਈ। ਸਾਨੂੰ ਤਾਂ ਗੁਆਂਢੀਆਂ ਨੇ ਉਠਾਇਆ ਰਾਤ ਨੂੰ। ਸਾਰਾ ਕੁਛ ਮੱਚ ਗਿਆ, ਅੱਗ ਵਾਹਵਾ ਲੱਗ ਗਈ।
ਅੱਗ ਵਾਹਵਾ ਲੱਗ ਗਈ। ਸਾਰਾ ਸਮਾਨ ਸੜ ਗਿਆ ਵਾ।
ਕੋਈ ਇਨਵੈਟਰ ਵਗੈਰਾ ਘਰੇ ਹੋਰ ਕੁਛ ਹੈਗਾ ਸੀਗਾ?
ਨਹੀਂ ਜੀ, ਸਾਡੇ ਤਾਂ ਕੁਛ ਵੀ ਹੈ ਨਹੀਂ, ਸਾਡੇ ਤਾਂ ਫਰਿੱਜ ਵੀ ਨਹੀਂ ਹੈਗੀ,
ਵੀ ਨਹੀਂ ਹੈਗਾ।
ਹੂੰ।
ਸਾਡੇ ਤਾਂ ਕੁਛ ਨਹੀਂ ਹੈਗਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਵੀਰੇ ਸਾਡਾ ਤਾਂ ਸਾਰਾ ਕੁਛ ਹੀ ਮੱਚ ਗਿਆ, ਆਟਾ ਵੀ ਮੱਚ ਗਿਆ ਸਾਡੇ ਤਾਂ ਟੈਂਕੀ 'ਚ ਸੀ ਜਿਹੜਾ।
ਆਟਾ ਵੀ ਮੱਚ ਗਿਆ।
ਪੱਖੇ ਪੁੱਖੇ?
ਪੱਖਾ ਵੀ ਸਾਰਾ, ਤਾਰਾਂ ਤੂਰਾਂ, ਛੱਤ ਵਾਲਾ ਪੱਖਾ ਸੀ ਉਹ ਵੀ, ਟੀਵੀ ਟੂਵੀ ਸਾਰਾ ਹੀ ਮੱਚ ਗਏ।
ਇੱਕ ਛੱਤ ਵਾਲਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਗੋਪੀ ਹੈ ਜੀ। ਅਸੀਂ ਇੱਥੇ ਮੌਕੇ 'ਤੇ ਪਹੁੰਚੇ, ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਹੈ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਸਰਕਾਰ ਵੱਲੋਂ ਇਹਨਾਂ ਦਾ ਵੱਧ ਤੋਂ ਵੱਧ ਨੁਕਸਾਨ ਇਹਨਾਂ ਦਾ ਭਰਿਆ ਜਾਵੇ, ਮੁਆਵਜ਼ਾ ਮਿਲੇ ਇਹਨਾਂ ਨੂੰ ਜੀ।
ਕਿੰਨਾ ਕੁ ਨੁਕਸਾਨ ਇਹਨਾਂ ਦਾ ਹੋ ਚੁੱਕਿਆ ਹੈ?
ਇਹਨਾਂ ਦਾ ਕਾਫੀ ਤਕਰੀਬਨ ਘਰ ਦਾ ਸਾਰਾ ਸਮਾਨ ਹੀ ਸੜ ਗਿਆ। ਇਹ ਤਾਂ ਕਿ ਇਹ ਖੁਦ ਬਾਹਰ ਸੁੱਤੇ ਹੋਏ ਸੀ, ਨਹੀਂ ਤਾਂ ਅੰਦਰ ਹੁੰਦੇ ਤਾਂ ਇਹਨਾਂ ਦਾ ਇੱਕ ਕੱਚਾ ਕਮਰਾ ਜਿਹਦੇ 'ਚ ਇਹ ਰਹਿੰਦੇ ਆ ਅਤੇ ਇਹਨਾਂ ਦਾ ਵੀ ਨੁਕਸਾਨ ਹੋ ਜਾਣਾ ਸੀ। ਕਿਸਮਤ ਚੰਗੀ ਸੀ ਕਿ ਇਹ ਬਾਹਰ ਸੀਗੇ। ਬਾਕੀ ਤਕਰੀਬਨ ਇਹਨਾਂ ਦਾ ਛੋਟੇ ਤੋਂ ਲੈ ਕੇ ਵੱਡੇ ਤੱਕ ਹਰੇਕ ਸਮਾਨ ਇਹਨਾਂ ਦਾ ਸੜ ਗਿਆ ਜੀ।
ਤੁਸੀਂ ਆਏ ਜੇ ਮੌਕੇ ਤੇ, ਤੇ ਕੀ ਤੁਹਾਨੂੰ ਕਾਰਨ ਪਤਾ ਲੱਗਿਆ ਕਿ ਜਿਹੜਾ ਅੱਗ ਲੱਗਣ ਦਾ ਕੀ ਕਾਰਨ ਸੀਗਾ?
ਮੈਨੂੰ ਨਾ ਇੱਥੋਂ ਫੋਨ ਗਿਆ ਜੀ ਅਤੇ ਮੌਕੇ 'ਤੇ ਪਹੁੰਚੇ ਜੀ। ਇਹਨਾਂ ਦੇ ਨਾ ਸ਼ੋਰਟ ਸਰਕਟ ਨਾਲ ਅੱਗ ਲੱਗੀ ਸੀ ਰਾਤ ਨੂੰ 12 ਕੁ ਵਜੇ ਤਕਰੀਬਨ ਰਾਤ ਨੂੰ, ਅਤੇ ਗੁਆਂਢੀਆਂ ਨੇ ਉੱਪਰੋਂ ਕੋਠੇ ਤੋਂ ਕਿਸੇ ਨੇ ਦੇਖਿਆ ਅਤੇ ਉਹਨਾਂ ਨੇ ਮੁਹੱਲੇ 'ਚ ਰੌਲਾ ਪਾਤਾ ਅਤੇ ਸਾਰੇ ਇਕੱਠੇ ਹੋ ਗਏ ਅਤੇ ਅੱਗ ਬੁਝਾਉਣ ਲੱਗ ਪਏ।